ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਰੋਤਾਗਣਾਂ ਨੂੰ GSTV 2254 ਵੱਲੋਂ ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਭਾਈ ਗੁਰਪ੍ਰੀਤ ਸਿੰਘ ਦਿੱਲੀ। ਅੱਜ ਸਤ ਸੰਗਤ ਜੀ, ਅਸੀਂ ਇੱਕ ਵਿਸ਼ੇ ਨੂੰ ਲੈ ਕੇ ਹਾਜ਼ਰ ਹੋਏ ਹਾਂ। ਕੁਝ ਸੱਜਣਾਂ ਵੱਲੋਂ ਮੈਨੂੰ ਸਵਾਲ ਕੀਤੇ ਗਏ ਸਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਹਰਦਿਆਲ ਪੰਡਤ ਦੇ ਨਾਲ ਕੀਤੇ ਗਏ ਕੁਝ ਸਵਾਲ ਜਵਾਬ ਦੇ ਉੱਪਰ। ਜਦੋਂ ਗੁਰੂ ਸਾਹਿਬ ਜੀ ਮਹਾਰਾਜ ਲਗਭਗ 9 ਤੋਂ 10 ਸਾਲ ਦੀ ਆਯੂ ਦੇ ਵਿੱਚ ਸਨ ਤੇ ਸਤਿਗੁਰੂ ਜੀ ਮਹਾਰਾਜ ਜੀ ਨੇ ਹਰਦਿਆਲ ਪਾਂਧੇ ਦੀ ਬਾਂਹ ਫੜ ਕੇ ਉਸ ਨੂੰ ਜਨੇਊ ਪਾਉਣ ਤੋਂ ਰੋਕ ਦਿੱਤਾ। ਉਹ ਕਿਉਂ ਰੋਕਿਆ ਗਿਆ, ਉਹਦਾ ਕੀ ਕਾਰਨ ਸੀ, ਕਿਹੜੇ ਸਵਾਲ ਸੀ ਜੋ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਹਰਦਿਆਲ ਪਾਂਧੇ ਤੋਂ ਪੁੱਛੇ, ਉਹਦੇ ਉੱਪਰ ਅਸੀਂ ਵਿਚਾਰ ਚਰਚਾ ਕਰਾਂਗੇ। ਵਿਚਾਰ ਚਰਚਾ ਆਰੰਭ ਕਰਨ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਦਾ ਵੀ ਜਿਤਨੇ ਵੀ ਮੇਰੇ ਵੀਰ ਸੱਜਣ ਦੇਖ ਰਹੇ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਸ਼ੇਅਰ ਅਤੇ ਲਾਈਕ ਦਾ ਬਟਨ ਦਬਾਉਣਾ ਨਾ ਭੁੱਲਣ, ਤਾਂ ਜੋ ਅਗਾਂਹ ਆਉਣ ਵਾਲੇ ਸਮੇਂ ਵਾਸਤੇ ਵੀ ਆਪ ਸਭ ਮੇਰੇ ਨਾਲ ਜੁੜ ਸਕੋ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਜਨਮ ਰਾਏ ਭੋਏ ਦੀ ਤਲਵੰਡੀ, ਅੱਜ ਦੇ ਨਨਕਾਣਾ ਸਾਹਿਬ, ਪਾਕਿਸਤਾਨ, ਪੰਜਾਬ ਦੇ ਵਿੱਚ ਹੋਇਆ। ਸੰਨ 1469 ਈਸਵੀ ਨੂੰ ਮਹਿਤਾ ਕਲਿਆਣ ਦਾਸ ਜੀ ਦੇ ਗ੍ਰਹਿ ਮਾਤਾ ਤ੍ਰਿਪਤਾ ਜੀ ਦੀ ਕੁੱਖ ਵਿੱਚੋਂ ਸਤਿਗੁਰੂ ਜੀ ਮਹਾਰਾਜ ਇਸ ਜਗਤ ਨੂੰ ਭਾਗ ਲਗਾਉਣ ਵਾਸਤੇ ਆਏ। ਜਿੱਦਾਂ ਕਿ ਸਭ ਜਾਣਦੇ ਨੇ, ਗੁਰੂ ਸਾਹਿਬ ਜੀ ਮਹਾਰਾਜ ਜੀ ਦਾ ਜਨਮ ਬੇਦੀ ਖੱਤਰੀਆਂ ਦੀ ਕੁਲ ਵਿੱਚ ਹੋਇਆ ਸੀ। ਸੋ ਸਨਾਤਨ ਮਤ ਦੇ ਅਨੁਸਾਰ ਚਾਰ ਵਰਨ ਮੰਨੇ ਗਏ ਨੇ। ਪਹਿਲਾ ਵਰਨ ਹੈ, ਉਹ ਹੈ ਬ੍ਰਾਹਮਣ ਦਾ, ਦੂਸਰਾ ਵਰਨ ਹੈ, ਉਹ ਹੈ ਛਤਰੀ ਦਾ, ਤੀਸਰਾ ਵਰਨ ਹੈ ਵੈਸ਼ ਦਾ ਤੇ ਚੌਥੇ ਨੂੰ ਸ਼ੂਦਰ ਕਹਿ ਕੇ ਬੁਲਾਇਆ ਗਿਆ। ਹੁਣ ਸਨਾਤਨ ਮਤ ਦੀ ਰੀਤ ਅਨੁਸਾਰ ਜਿਤਨੇ ਵੀ ਘਰ ਨੇ, ਉਹਨਾਂ ਦਾ ਇੱਕ ਪੁਰੋਹਿਤ ਹੁੰਦਾ ਹੈ। ਮਹਿਤਾ ਕਲਿਆਣ ਦਾਸ ਜੀ ਉਹ ਹਿੰਦੂ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸਨ, ਮਾਨਤਾ ਰੱਖਦੇ ਸਨ। ਸੋ ਇਸ ਕਰਕੇ ਘਰ ਦਾ ਪੁਰੋਹਿਤ ਸੀ ਹਰਦਿਆਲ ਪਾਂਧਾ। ਇਹਨਾਂ ਪੁਰੋਹਿਤਾਂ ਦਾ ਕੰਮ ਕੀ ਹੈ? ਇਹ ਜਿਹੜੇ ਪੰਡਤ ਪੁਰੋਹਿਤ ਨੇ, ਘਰ ਵਿੱਚ ਕੋਈ ਖੁਸ਼ੀ ਆਵੇ, ਕੋਈ ਗਮੀ ਆਵੇ, ਕੋਈ ਕਾਰਜ ਕਰਨਾ ਹੋਵੇ, ਕੋਈ ਰੁਕ ਗਿਆ, ਅੜ ਗਿਆ ਹੋਵੇ, ਸੋ ਇਹ ਸਲਾਹ ਕਰਦੇ ਸਨ, ਗ੍ਰਹਿ ਨਕਸ਼ਤਰ ਪਰਖ ਕੇ, ਜਾਂਚ ਕੇ ਉਹ ਸਾਰਾ ਕੁਝ ਦੱਸਦੇ ਸਨ। ਪੁਰਾਣੇ ਰਾਜੇ ਮਹਾਰਾਜੇ, ਉੱਚ ਘਰਾਣੇ ਇਹਨਾਂ ਪੁਰੋਹਿਤਾਂ ਨੂੰ ਆਪਣੇ ਪਾਸ ਹੀ ਰੱਖਿਆ ਕਰਦੇ ਸਨ, ਤਨਖਾਹ ਦਿਆ ਕਰਦੇ ਸਨ। ਖੈਰ, ਸਨਾਤਨ ਮਤ ਦੇ ਅਨੁਸਾਰ ਜਨੇਊ ਪਾਉਣ ਦੇ, ਧਾਰਨ ਕਰਨ ਦੇ ਕੁਝ ਪ੍ਰਕਰਨ ਹੁੰਦੇ ਨੇ। ਉਹਨਾਂ ਵਿੱਚੋਂ ਬਸੰਤ ਦੀ ਰੁੱਤ ਵਿੱਚ ਗਰਭ ਤੋਂ 8 ਸਾਲ ਤੱਕ ਬ੍ਰਾਹਮਣ ਜਨੇਊ ਧਾਰਨ ਕਰ ਸਕਦਾ ਹੈ। ਜਿਹੜਾ ਜਨੇਊ ਬ੍ਰਾਹਮਣ ਧਾਰਨ ਕਰੇਗਾ, ਉਹ ਕਪਾਹ ਦਾ ਬਣਿਆ ਹੋਵੇਗਾ।
ਗਰਭ ਤੋਂ ਲੈ ਕੇ 11 ਸਾਲ ਦੀ ਆਯੂ ਤੱਕ ਗਰਮੀ ਦੀ ਰੁੱਤ ਵਿੱਚ ਖੱਤਰੀ ਜਨੇਊ ਧਾਰਨ ਕਰਦਾ ਤੇ ਜੋ ਖੱਤਰੀ ਦਾ ਜਨੇਊ ਹੁੰਦਾ ਹੈ, ਇਹ ਜਨੇਊ ਸਣ ਦਾ ਬਣਿਆ ਹੁੰਦਾ। ਪਤਝੜ ਦੀ ਰੁੱਤ ਵਿੱਚ 12 ਸਾਲ ਦੀ ਆਯੂ ਤੱਕ ਗਰਭ ਤੋਂ ਲੈ ਕੇ ਵੈਸ਼ ਜਨੇਊ ਧਾਰਨ ਕਰਦਾ ਹੈ ਤੇ ਜਿਹੜਾ ਵੈਸ਼ ਦਾ ਜਨੇਊ ਹੈ, ਇਹ ਜਨੇਊ ਮੇਢੇ ਦੀ ਉੱਨ ਦਾ ਬਣਿਆ ਹੁੰਦਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਉਹ ਖੱਤਰੀ ਪਰਿਵਾਰ ਦੇ ਸਨ, ਇਸ ਕਰਕੇ ਜਨੇਊ ਦੀ ਰਸਮ ਬੜੀ ਅਹਿਮੀਅਤ ਰੱਖਦੀ ਸੀ। ਹਰਦਿਆਲ ਪਾਂਧੇ ਨੇ ਸਾਰੇ ਕਾਰਜ ਪੂਰੇ ਕਰਕੇ ਪੂਰੀ ਕੁਲ ਨੂੰ ਸੱਦਿਆ, ਪੂਰੇ ਪਿੰਡ ਨੂੰ ਸੱਦਿਆ, ਇਰਦ ਗਿਰਦ ਦੇ ਪਿੰਡਾਂ ਨੂੰ, ਕਿਉਂਕਿ ਆਪੋ ਆਪਣੀ ਅਹਿਮੀਅਤ ਰੁਤਬੇ ਦੇ ਅਨੁਸਾਰ ਇਹ ਜਨੇਊ ਦੀ ਰਸਮ ਅਦਾ ਕੀਤੀ ਜਾਂਦੀ ਹੈ। ਜਿਹੜੇ ਵੱਡੇ ਘਰਾਣੇ ਨੇ, ਉਹ ਇਹਦੇ ਵਿੱਚ ਮਾਸ ਦੀ ਵੀ ਵਰਤੋਂ ਕਰਦੇ ਨੇ, ਜਿਸ ਦਾ ਜ਼ਿਕਰ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਆਪਣੀ ਪਾਵਨ ਬਾਣੀ ਆਸਾ ਦੀ ਵਾਰ ਦੇ ਅੰਦਰ ਕੀਤਾ। ਗੁਰੂ ਸਾਹਿਬ ਜੀ ਮਹਾਰਾਜ ਕਹਿੰਦੇ, ਕੋ ਬੱਕਰਾ ਰਿਨ ਖਾਇਆ, ਸਭ ਕੋ ਆਖੈ ਪਾਏ। ਸੋ ਇਹ ਜ਼ਿਕਰ ਜਿਹੜਾ ਹੈ, ਉਹ ਬਾਣੀ ਦੇ ਅੰਦਰ ਵੀ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਕੀਤਾ। ਖੈਰ, ਅਸੀਂ ਬਾਣੀ ਦੀ ਵੀ ਉਦਾਹਰਨ ਲਵਾਂਗੇ। ਜਦੋਂ ਹਰਦਿਆਲ ਪਾਂਧੇ ਨੇ ਸਤਿਗੁਰੂ ਜੀ ਮਹਾਰਾਜ ਜੀ ਨੂੰ ਚੌਂਕੀ ਉੱਪਰ ਬੈਠਣ ਦਾ ਹੁਕਮ ਕੀਤਾ, ਸਤਿਗੁਰੂ ਜੀ ਮਹਾਰਾਜ ਚੌਂਕੀ ਉੱਪਰ ਬੈਠੇ। ਸਾਰਿਆਂ ਦੀਆਂ ਨਿਗਾਹਾਂ ਜਦੋਂ ਖਾਣ ਪੀਣ ਤੋਂ ਹਟ ਕੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਉੱਪਰ ਆ ਗਈਆਂ, ਤਾਂ ਸਤਿਗੁਰੂ ਜੀ ਮਹਾਰਾਜ ਜੀ ਨੇ ਇਸ ਰਸਮ ਨੂੰ ਅਦਾ ਕਰਨ ਲੱਗਿਆ ਹਰਦਿਆਲ ਪਾਂਧੇ ਤੋਂ ਕੁਝ ਸਵਾਲ ਪੁੱਛਣੇ ਚਾਹੇ। ਹਰਦਿਆਲ ਪਾਂਧੇ ਵੱਲੋਂ ਬਾਰ-ਬਾਰ ਇਹਨਾਂ ਸਵਾਲਾਂ ਦੀ ਮਨਾਹੀ ਕੀਤੀ ਜਾਂਦੀ ਸੀ, ਪਰ ਜਦੋਂ ਹਰਦਿਆਲ ਪੰਡਤ ਵੱਲੋਂ ਸਤਿਗੁਰੂ ਜੀ ਮਹਾਰਾਜ ਜੀ ਦੇ ਜਨੇਊ ਧਾਰਨ ਕਰਵਾਇਆ ਜਾ ਰਿਹਾ, ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਪੰਡਤ ਜੀ ਦੀ ਬਾਂਹ ਫੜ ਕੇ ਰੋਕ ਦਿੱਤਾ ਤੇ ਪੰਡਤ ਜੀ ਨੂੰ ਸਵਾਲ ਪੁੱਛਿਆ ਵੀ ਇਹ ਜਨੇਊ ਧਾਰਨ ਕਿਉਂ ਕਰਵਾਇਆ ਜਾਂਦਾ ਹੈ? ਪੰਡਤ ਜੀ ਦੇ ਸਵਾਲ ਦਾ ਅੱਗੋਂ ਜਵਾਬ ਸੀ, ਤਾਂ ਜੋ ਤੁਸੀਂ ਧਰਮੀ ਹੋ ਜਾਓ ਤੇ ਇਹ ਲੋਕ ਤੇ ਪਰਲੋਕ ਵਿੱਚ ਸਦਾ ਤੁਹਾਡੀ ਰੱਖਿਆ ਕਰੇ। ਸਤਿਗੁਰੂ ਜੀ ਮਹਾਰਾਜ ਜੀ ਨੇ ਆਖਿਆ ਵੀ ਇਸ ਜਨੇਊ ਦਾ ਭਾਵ ਕੀ ਹੈ? ਤੇ ਹਰਦਿਆਲ ਪੰਡਤ ਵੱਲੋਂ ਇਹ ਗੱਲ ਕਹੀ ਵੀ ਇਹ ਜਨੇਊ ਆਤਮਾ ਵਾਸਤੇ ਪਹਿਨਾਇਆ ਜਾਂਦਾ। ਤੇ ਸਤਿਗੁਰੂ ਜੀ ਮਹਾਰਾਜ ਜੀ ਨੇ ਹਰਦਿਆਲ ਪਾਂਧੇ ਨੂੰ ਇਹ ਜਵਾਬ ਦਿੱਤਾ ਵੀ ਜੇ ਇਹ ਆਤਮਾ ਨੂੰ ਪਹਿਨਾਇਆ ਜਾਂਦਾ ਹੈ, ਜੇ ਆਤਮਾ ਵਾਸਤੇ ਹੈ, ਤੇ ਫਿਰ ਇਹ ਕੋਈ ਹੋਰ ਜਨੇਊ ਹੋਣਾ ਚਾਹੀਦਾ। ਸਾਰੀ ਭੀੜ ਵੱਲੋਂ ਗੁਰੂ ਨਾਨਕ ਸਾਹਿਬ ਜੀ ਦੇ ਇਹਨਾਂ ਸਵਾਲਾਂ ਵੱਲ ਤੱਕਣਾ ਆਰੰਭ ਹੋ ਗਿਆ। ਸਾਰੇ ਭੌਂ ਚੱਕੇ ਰਹਿ ਗਏ, ਕਿਉਂਕਿ ਅੱਜ ਤੱਕ ਸਦੀਆਂ ਤੋਂ ਚੱਲੀ ਆ ਰਹੀ ਇਸ ਪਰੰਪਰਾ ਨੂੰ ਕਿਸੇ ਨੇ ਵੰਗਾਰਿਆ ਨਹੀਂ, ਕਿਸੇ ਨੇ ਸਵਾਲ ਨਹੀਂ ਕੀਤਾ। ਇੱਕ ਭੇਡ ਚਾਲ ਚੱਲੀ ਆ ਰਹੀ ਸੀ ਵੀ ਚਲੋ ਤੁਸੀਂ ਪਵਾਇਆ ਤੇ ਅਸੀਂ ਵੀ ਪਵਾ ਲੈਂਦੇ, ਅਗਾਂਹ ਰੀਤਾਂ ਚੱਲ ਜਾਂਦੀਆਂ ਨੇ।
ਗੁਰੂ ਸਾਹਿਬ ਜੀ ਨੇ ਸਵਾਲ ਬੜਾ ਵਧੀਆ ਕੀਤਾ। ਮਹਾਰਾਜ ਕਹਿੰਦੇ, ਦੇਖੋ ਪੰਡਤ ਜੀ, ਇਹ ਜਨੇਊ ਸਰੀਰ ਨੂੰ ਪਹਿਨਾਇਆ ਜਾਣਾ ਹੈ, ਇਹਨੂੰ ਮੈਲ ਵੀ ਲੱਗ ਸਕਦੀ ਹੈ, ਇਹ ਟੁੱਟ ਵੀ ਸਕਦਾ ਹੈ, ਅੱਗ ਵਿੱਚ ਸੜ ਵੀ ਸਕਦਾ, ਡਿੱਗ ਵੀ ਸਕਦਾ ਹੈ, ਤੇ ਸਰੀਰ ਤਾਂ ਇੱਥੇ ਰਹਿ ਜਾਣਾ ਹੈ। ਜੇ ਇਹ ਆਤਮਾ ਵਾਸਤੇ ਹੈ ਤੇ ਸਰੀਰ ਨੂੰ ਪਹਿਨਾਇਆ ਹੋਇਆ ਜਨੇਊ ਆਤਮਾ ਦੇ ਨਾਲ ਕਿੱਦਾਂ ਨਿਭ ਸਕਦਾ ਹੈ? ਜੇ ਕੋਈ ਆਤਮਾ ਨੂੰ ਪਹਿਨਾਉਣ ਵਾਲਾ ਜਨੇਊ ਹੈ ਤੇ ਮੈਨੂੰ ਉਹ ਪਾ ਦਿਓ, ਇਹ ਜਨੇਊ ਮੈਨੂੰ ਸਵੀਕਾਰ ਨਹੀਂ। ਮੈਂ ਸਮਝਦਾ ਵੀ ਬੜੀਆਂ ਕੋਸ਼ਿਸ਼ਾਂ ਤੇ ਬੜੇ ਡਰਾਵੇ ਗੁਰੂ ਨਾਨਕ ਸਾਹਿਬ ਜੀ ਨੂੰ ਦਿੱਤੇ ਗਏ ਹੋਣਗੇ, ਕਿਉਂਕਿ ਐਡਾ ਵੱਡਾ ਫੰਕਸ਼ਨ, ਐਡਾ ਵੱਡਾ ਪ੍ਰੋਗਰਾਮ ਉਲੀਕਿਆ ਗਿਆ। ਸਾਰੇ ਪਿੰਡ ਦੇ ਬੜੇ ਜੋ ਰੂੜੀਵਾਦੀ ਲੋਕ ਸਨ, ਉਹ ਸਾਰੇ ਹੀ ਉੱਥੇ ਮੌਜੂਦ ਸਨ। ਬੜੇ ਜਾਣਿਆਂ ਵੱਲੋਂ ਸਮਝਾਇਆ ਵੀ ਗਿਆ ਹੋਏਗਾ। ਪਰ ਗੁਰੂ ਨਾਨਕ ਸਾਹਿਬ ਜੀ ਦੀ ਕਿੰਨੀ ਦ੍ਰਿੜਤਾ ਹੈ ਕਿ ਸਤਿਗੁਰੂ ਜੀ ਮਹਾਰਾਜ ਆਪਣੇ ਸਵਾਲਾਂ ਉੱਪਰ ਡਟੇ ਰਹੇ। ਮਹਾਰਾਜ ਜੀ ਨੂੰ ਜਦੋਂ ਹਰਦਿਆਲ ਪਾਂਧੇ ਨੇ ਆਖਿਆ ਵੀ ਐਸਾ ਜਨੇਊ ਤਾਂ ਮੇਰੇ ਪਾਸ ਨਹੀਂ ਹੈ ਵੀ ਜਿਹੜਾ ਆਤਮਾ ਵਾਸਤੇ ਹੋਵੇ, ਵੀ ਮੇਰੇ ਕੋਲ ਤਾਂ ਇਹੋ ਹੀ ਹੈ, ਮੁੱਢ ਤੋਂ ਚੱਲੀ ਆ ਰਹੀ ਪਰੰਪਰਾ ਦੇ ਅਨੁਸਾਰ ਮੈਂ ਤੁਹਾਨੂੰ ਧਾਰਨ ਕਰਵਾ ਰਿਹਾ। ਜੇ ਤੁਹਾਡੇ ਕੋਲ ਕੋਈ ਇਹੋ ਜਿਹੀ ਜਨੇਊ ਬਾਬਤ ਜਾਣਕਾਰੀ ਹੈ ਤੇ ਉਹ ਮੈਨੂੰ ਦਿਓ। ਤੇ ਜਿੱਦਾਂ ਕਿ ਅਸੀਂ ਜਾਣਦੇ ਹਾਂ, ਮਹਾਰਾਜ ਜਗਤ ਜਲੰਦੇ ਦਾ ਉਧਾਰ ਕਰਨ ਵਾਸਤੇ ਆਏ। ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ, ਦਇਆ ਕਪਾਹ ਸੰਤੋਖ ਸੁਤ, ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾ ਪਾਂਡੇ ਘਤ। ਫਿਰ ਜਿਹੜਾ ਟੁੱਟਣ ਤੇ ਅੱਗ ਲੱਗਣ ਦਾ ਸਵਾਲ ਸੀ, ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਸੋ ਸਤਿਗੁਰੂ ਜੀ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਵੀ ਦਇਆ, ਜਿੱਦਾਂ ਤੁਸੀਂ ਕਪਾਹ ਵੱਟਦੇ ਹੋ, ਕਪਾਹ ਦਾ ਜਨੇਊ ਬਣਾਉਂਦੇ ਹੋ, ਮੈਂ ਕਹਿੰਦਾ ਦਇਆ ਨੂੰ ਆਪਣੇ ਜੀਵਨ ਅੰਦਰ ਧਾਰਨ ਕਰੋ। ਦਇਆ ਕਪਾਹ, ਸੰਤੋਖ ਸੂਤ, ਜੀਵਨ ਅੰਦਰ ਸੰਤੋਖ ਹੋਵੇ, ਉਸ ਦਾ ਧਾਗਾ ਬਣਾਓ। ਜਤ ਗੰਢੀ ਕਰੈਕਟਰ ਦੀਆਂ, ਕਿਰਦਾਰ ਦੀਆਂ ਗੰਢਾਂ ਦਿਓ। ਜਤ ਗੰਢੀ ਸੱਤ ਵੱਟ, ਜੀਵਨ ਦੇ ਅੰਦਰ ਸੱਤ ਹੋਣਾ ਚਾਹੀਦਾ, ਸੱਤ ਦੇ ਇਸ ਨੂੰ ਵੱਟ ਚੜਾਓ। ਜਨੇਊ ਬਣਾਉਣ ਦਾ ਤਰੀਕਾ ਸੀ ਵੀ ਕਪਾਹ ਨੂੰ ਲੈ ਕੇ ਸੂਤ ਬਣਾਇਆ ਜਾਂਦਾ, ਉਸ ਸੂਤ ਨੂੰ ਵੱਟ ਕੇ ਉਸ ਦੇ ਜਿਹੜੇ ਮੁੱਢ ਨੇ ਉਹਨਾਂ ਨੂੰ ਗੰਢ ਦੇ ਕੇ ਤੇ ਜਨੇਊ ਜਿਹੜਾ ਤਿਆਰ ਕੀਤਾ ਜਾਂਦਾ ਸੀ। ਮਹਾਰਾਜ ਜੀ ਨੇ ਇਸ ਦੇ ਉਲਟ ਉਪਦੇਸ਼ ਦਿੱਤਾ। ਮਹਾਰਾਜ ਕਹਿੰਦੇ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾ ਪਾਂਡੇ ਘਤ। ਵੇਖੋ, ਦਇਆ ਨੂੰ, ਸੰਤੋਖ ਨੂੰ, ਸੱਤ ਨੂੰ, ਇਹਨਾਂ ਨੂੰ ਨਾ ਇਹ ਟੁੱਟੈ, ਨਾ ਇਹ ਟੁੱਟ ਸਕਦੀ ਨੇ। ਜਿਹਦੇ ਅੰਦਰ ਇਹ ਹਨ, ਇਹ ਗੁਣ ਹਨ, ਇਹ ਕਦੀ ਖਤਮ ਨਹੀਂ ਹੋ ਸਕਦੇ। ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਹੀ ਮੈਲੇ ਹੋ ਸਕਦੇ ਨੇ, ਨਾ ਇਹ ਜਲੈ ਨਾ ਜਾਏ।
ਇਹ ਸੜ ਵੀ ਨਹੀਂ ਸਕਦੇ। ਮਹਾਰਾਜ ਕਹਿੰਦੇ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਐ ਨਾਨਕ, ਉਹ ਮਾਣਸ ਧੰਨ ਹਨ ਜਿਹੜੇ ਐਸਾ ਜਨੇਊ ਪਾਉਂਦੇ ਨੇ। ਭਾਵੇਂ ਹਰਦਿਆਲ ਪਾਂਧਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀਆਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਸੀ, ਪਰ ਸਦੀਆਂ ਤੋਂ ਚੱਲੀ ਆ ਰਹੀ ਪਰੰਪਰਾ ਨੂੰ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਇੱਦਾਂ ਹੱਥ ਕਰਕੇ ਰੋਕ ਦਿੱਤਾ। ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਇਹ ਦੱਸਿਆ ਵੀ ਜੀਵਨ ਦੇ ਅੰਦਰ ਅਗਿਆਨਤਾ ਦਾ ਤਿਆਗ ਕਰਕੇ ਗਿਆਨ ਵਿੱਚ ਜੀਣਾ ਹੀ ਅਸਲ ਮਾਇਨੇ ਵਿੱਚ ਧਰਮ ਹੈ। ਦੇਖੋ, ਬਹੁਤ ਸਾਰੀਆਂ ਪਰੰਪਰਾਵਾਂ ਸਾਡੇ ਸਮਾਜ ਵਿੱਚ ਐਸੀਆਂ ਨੇ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੈ, ਜੋ ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਹੈ ਧਰਮ ਦੇ ਨਾਮ ਤੇ। ਸਤਿਗੁਰੂ ਜੀ ਨੇ ਕਿਸੇ ਧਰਮ ਨੂੰ ਖਤਮ ਨਹੀਂ ਸੀ ਕੀਤਾ, ਬਲਕਿ ਸਮਾਜ ਨੂੰ ਇਹ ਦੱਸਣ ਦਾ ਯਤਨ ਕੀਤਾ ਸੀ ਵੀ ਅਸਲ ਵਿੱਚ, ਐਕਚੁਅਲ ਵਿੱਚ ਧਰਮ ਦਾ ਮਤਲਬ ਕੀ ਹੈ, ਧਰਮ ਦੇ ਮਾਇਨੇ ਕੀ ਨੇ। ਵੀ ਤੁਸੀਂ ਇੱਕ ਧਾਗਾ ਪਵਾ ਕੇ ਕਹਿੰਦੇ ਹੋ ਵੀ ਅਸੀਂ ਧਰਮੀ ਬਣਾ ਚੱਲੇ ਹਾਂ। ਮਹਾਰਾਜ ਕਹਿੰਦੇ, ਇੱਦਾਂ ਧਾਗਾ ਪਵਾਇਆ ਕੋਈ ਧਰਮੀ ਨਹੀਂ ਹੁੰਦਾ, ਜੇ ਅੰਦਰ ਦਇਆ ਨਹੀਂ, ਸੰਤੋਖ ਨਹੀਂ, ਸਬਰ ਨਹੀਂ, ਸੱਤ ਨਹੀਂ, ਕਿਰਦਾਰ ਨਹੀਂ, ਤੇ ਇਹ ਧਾਗਾ ਪਾ ਕੇ ਤਾਂ ਕੋਈ ਕੁਝ ਵੀ ਕਰ ਜਾਏਗਾ। ਧਰਮ ਦਾ ਮਾਇਨਾ ਗੁਣਾਂ ਦੇ ਨਾਲ ਹੈ। ਜੇ ਅੰਦਰ ਗੁਣ ਨਹੀਂ ਤੇ ਸਤਿਗੁਰੂ ਜੀ ਮਹਾਰਾਜ ਜੀ ਦਾ ਉਪਦੇਸ਼ ਹੈ ਵੀ ਮਰਿਆਂ ਸਮਾਨ। ਸੋ ਸਾਧ ਸੰਗਤ ਜੀ, ਇਹ ਉਪਦੇਸ਼ ਗੁਰੂ ਨਾਨਕ ਸਾਹਿਬ ਜੀ ਨੇ ਹਰਦਿਆਲ ਪਾਂਧੇ ਨੂੰ ਦਿੱਤਾ ਸੀ। ਬਹੁਤ ਸਾਰੀਆਂ ਜਿਹੜੀਆਂ ਵਿਚਾਰਾਂ, ਸਵਾਲ ਨੇ, ਉਹ ਹੋਰ ਰਹਿ ਗਏ ਨੇ। ਹੌਲੀ ਹੌਲੀ ਜਿੱਦਾਂ ਜਿੱਦਾਂ ਸਮਾਂ ਮਿਲਦਾ ਹੈ, ਆਪ ਜੀ ਤੱਕ ਉਹ ਸਵਾਲਾਂ ਦੇ ਜਵਾਬ ਪੁੱਜਦਾ ਕਰਾਂਗੇ। ਬੇਨਤੀਆਂ ਪ੍ਰਵਾਨ ਕਰਨੀਆਂ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਜੋ ਇੱਦਾਂ ਹੀ ਆਪਸ ਵਿੱਚ ਜੁੜ ਮਿਲ ਕੇ ਗੁਰਮਤਿ ਦਾ ਪ੍ਰਚਾਰ ਦੇਸ਼ਾਂ ਵਿਦੇਸ਼ਾਂ ਤੱਕ, ਸਮੁੱਚੀ ਮਾਨਵਤਾ ਤੱਕ ਲੈ ਕੇ ਜਾਈਏ। ਮਾਨਵ ਧਰਮ ਹੀ ਸਿੱਖੀ ਧਰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।